ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖ ਵਾਕ ਸੋਰਠ ਰਾਗ ਦੇ ਵਿੱਚ ਮਹੱਲਾ ਤੀਜਾ, ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਆਪਣੀ ਬਾਣੀ ਧੁਰ ਕੀ ਬਾਣੀ, ਰੱਬੀ ਬਾਣੀ ਰਾਹੀਂ ਫਰਮਾਨ ਕਰਦੇ ਹਨ। ਸੋ ਸਿੱਖ ਸਕਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਉਹ ਸਿੱਖ ਸਖਾ ਬੰਧਪ ਹੈ ਭਾਈ। ਗੁਰੂ ਦਾ ਸਿੱਖ ਉਹ ਪਿਆਰਾ ਹੈ, ਉਹ ਨੇੜੇ ਦਾ ਰਿਸ਼ਤਾ ਹੈ ਸਿੱਖ ਦਾ, ਜਿਹੜਾ ਗੁਰੂ ਦੇ ਹੁਕਮ ਚ ਆ ਜਾਵੇ। ਅੰਮ੍ਰਿਤ ਛਕ ਕੇ ਜਾਂ ਧਰਮ ਦਾ ਕਰਮ ਕਰਕੇ ਹਰ ਇੱਕ ਮਰਨ ਬੰਦੇ ਨੂੰ ਇਹ ਲੱਗਦਾ ਮੈਂ ਸਿੱਖ ਹਾਂ। ਹਰ ਇੱਕ ਮਨੁੱਖ ਜੀਵ ਨੂੰ ਇਹ ਆਪਣੇ ਆਪ ਨੂੰ ਮਹਿਸੂਸ ਹੋਣ ਲੱਗ ਜਾਂਦਾ ਵੀ ਮੈਂ ਗੁਰੂ ਦਾ ਸਿੱਖ ਹਾਂ। ਪਰ ਗੁਰੂ ਦਾ ਸਿੱਖ ਬਣਨ ਵਾਸਤੇ ਗੁਰੂ ਦੀ ਸਿੱਖਿਆ ਬੜੀ ਜ਼ਰੂਰੀ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਉਹ ਸਿੱਖ ਜਿਹੜਾ ਗੁਰੂ ਨਾਲ ਪਿਆਰ ਪਾ ਲਵੇ। ਸਖਾ ਭਾਵ ਗੁਰੂ ਦਾ ਨੇੜੇ ਦਾ ਪਿਆਰ, ਨੇੜੇ ਦਾ ਰਿਸ਼ਤਾ। ਹਰ ਇੱਕ ਗੱਲ ਤੇ ਪਹਿਰਾ ਦੇਣਾ, ਹਰ ਇੱਕ ਗੱਲ ਗੁਰੂ ਦੀ ਮੰਨਣੀ, ਗੁਰੂ ਦੇ ਪਿਆਰ ਵਿੱਚ ਭਿੱਜ ਜਾਣਾ, ਗੁਰੂ ਦੇ ਹੁਕਮ ਵਿੱਚ ਭਿੱਜ ਜਾਣਾ, ਗੁਰੂ ਦੇ ਭਾਣੇ ਵਿੱਚ ਆ ਜਾਣਾ। ਅਸਲ ਉਹ ਸਿੱਖ ਹੈ, ਅਸਲ ਉਹ ਗੁਰੂ ਦਾ ਮਿੱਤਰ ਹੈ, ਅਸਲ ਉਹ ਗੁਰੂ ਦਾ ਬੰਧਵ ਦਾ ਭਾਵ ਹੈ ਵੀ ਉਹ ਗੁਰੂ ਨਾਲ ਜੁੜਿਆ ਹੋਇਆ, ਗੁਰੂ ਦੀ ਸੰਗਤ ਵਿੱਚ ਜੁੜਿਆ ਹੋਇਆ। ਉਸੇ ਨੂੰ ਸਿੱਖ ਮੰਨਦੀ ਹੈ ਬਾਣੀ ਜਿਹੜਾ ਗੁਰੂ ਦੇ ਭਾਣੇ 'ਚ ਆ ਜਾਵੇ। ਗੁਰੂ ਦਾ ਭਾਣਾ ਕੀ ਹੈ? ਗੁਰੂ ਦਾ ਇਹ ਭਾਣਾ ਹੈ ਕਿ ਜੀਵਨ ਵਿੱਚ ਜਿਉਣ ਵਾਸਤੇ ਬੰਦੇ ਨੂੰ ਬਹੁਤ ਸਾਰੀ ਸਿੱਖਿਆ ਦੀ ਲੋੜ ਹੈ। ਮਹਾਰਾਜ ਜੀ ਇੱਕ ਜਨਮ ਤੋਂ ਲੈ ਕੇ ਇੱਕ ਮਰਨ ਤੱਕ ਸਿੱਖਿਆ ਦਿੰਦੇ ਨੇ। ਇੱਕ ਨਿੱਕੇ ਬੱਚੇ ਨੂੰ ਜਦੋਂ ਸੋਝੀ ਆ ਜਾਂਦੀ ਹੈ, ਉਹਦਾ ਕੀ ਫਰਜ਼ ਬਣਦਾ ਹੈ? ਜਵਾਨੀ ਪਹਿਰੇ ਬੱਚੇ ਦਾ ਕੀ ਫਰਜ਼ ਬਣਦਾ ਹੈ? ਜਦੋਂ ਵਿਆਹਿਆ ਗਿਆ ਫਿਰ ਉਹਦੇ ਕੀ ਫਰਜ਼ ਨੇ?
ਕਿੰਨੇ ਫਰਜ਼ ਨੇ ਉਹਦੇ। ਬੱਚੇ ਦੀ ਉਮਰ ਵਿੱਚ ਵੀ, ਅਵਸਥਾ ਵਿੱਚ ਵੀ ਡਰ ਰੱਖਣਾ ਹੈ। ਮਹਾਰਾਜ ਜੀ ਨੇ ਸਾਨੂੰ ਸਮਝਾਇਆ, ਨਾਮ ਜਪੋ ਜੀ ਐਸੇ ਐਸੇ, ਧਰੂਹ ਪ੍ਰਹਿਲਾਦ ਜਪਿਓ ਹਰ ਜੈਸੇ। ਇਹ ਗੁਰੂ ਦਾ ਭਾਣਾ ਹੈ ਕਿ ਨਿੱਕੀ ਉਮਰ ਵਿੱਚ ਨਾਮ ਜਪਣਾ ਹੈ, ਛੋਟੀ ਉਮਰ ਵਿੱਚ ਨਾਮ ਜਪਣਾ ਭਾਈ। ਛੋਟੀ ਉਮਰ ਅਜਾਈ ਨਹੀਂ ਗਵਾਉਣੀ। ਕੀ ਫਰਜ਼ ਸੀ ਬੱਚੇ ਦਾ? ਪਰਮਾਤਮਾ ਵੱਲ ਧਿਆਨ ਲਾਉਣਾ। ਮਾਪਿਆਂ ਦਾ ਧਿਆਨ ਪਰਮਾਤਮਾ ਵੱਲ ਹੋਵੇ ਤਾਂ ਬੱਚੇ ਦਾ ਹੋਵੇਗਾ। ਛੋਟੀ ਉਮਰ ਦੇ ਵਿੱਚ ਵੀ ਗੁਰੂ ਦਾ ਕੀ ਭਾਣਾ ਹੈ, ਨਾਮ ਜਪੋ। ਜਵਾਨੀ ਪਹਿਰੇ ਵਿੱਚ ਜਵਾਨੀ ਜਵਾਨੀ ਪਹਿਰੇ ਵਿੱਚ ਵੀ ਨਾਮ ਜਪੋ। ਬੱਚੇ ਦੀ ਅਵਸਥਾ ਵਿੱਚ ਮਾਂ ਪਿਓ ਦਾ ਸਤਿਕਾਰ ਕਰੋ। ਜਵਾਨੀ ਪਹਿਰੇ ਵਿੱਚ ਆਪਣੇ ਸਾਰੇ ਘਰ ਦੀ ਜ਼ਿੰਮੇਵਾਰੀ ਚੱਕੋ। ਵਿਆਹਿਆ ਗਿਆ, ਗ੍ਰਸਤੀ ਹੋ ਗਿਆ, ਆਪਣੀਆਂ ਜ਼ਿੰਮੇਵਾਰੀਆਂ ਨਿਭਾ। ਗੁਰੂ ਦੇ ਭਾਣੇ ਵਿੱਚ ਰਹਿ ਕੇ, ਗੁਰੂ ਦੇ ਹੁਕਮ ਵਿੱਚ ਰਹਿ ਕੇ ਨਾਮ ਜਪ ਕੇ ਸੰਸਾਰੀ ਜਿਹੜੀ ਕਿਰਤ ਆ ਉਹਨੂੰ ਪੂਰਾ ਕਰਕੇ ਨਾ ਇਨਸਾਨੀਅਤ ਵਿੱਚ ਕੋਈ ਫਰਕ ਪਾ ਤੇ ਨਾ ਗੁਰੂ ਦੇ ਪਿਆਰ ਵਿੱਚ ਕੋਈ ਫਰਕ ਪਾ। ਇਨਸਾਨੀਅਤ 'ਚ ਫਰਕ ਉਦੋਂ ਪੈਂਦਾ ਹੈ ਜਦੋਂ ਬੱਚਾ ਆਪਣੇ ਮਾਂ ਦਾ ਕਹਿਣਾ ਨਾ ਮੰਨੇ। ਇਨਸਾਨੀਅਤ ਵਿੱਚ ਉਦੋਂ ਫਰਕ ਪੈਂਦਾ ਹੈ, ਸਮਾਜਿਕ ਜ਼ਿੰਮੇਵਾਰੀਆਂ 'ਚ ਉਦੋਂ ਫਰਕ ਪੈਂਦਾ ਹੈ ਜਦੋਂ ਕੋਈ ਧੀ ਪੁੱਤਰ ਆਪਣੇ ਮਾਂ-ਬਾਪ ਦੀ ਗੱਲ ਨਾ ਮੰਨੇ, ਜਾਂ ਮਾਂ-ਬਾਪ ਆਪਣੇ ਧੀ ਪੁੱਤਰ ਨੂੰ ਨਾਮ ਜਪਣ, ਸਿਮਰਨ ਕਰਨ ਦੀ, ਸੇਵਾ ਦੀ ਪ੍ਰੇਰਣਾ ਨਾ ਦੇਵੇ। ਦੋਵੇਂ ਜਾਮੇ ਜਾਣੇ ਆਪਣੇ ਇਨਸਾਨੀਅਤ ਤੋਂ ਗਿਰ ਜਾਂਦੇ ਨੇ, ਆਪਣੇ ਫਰਜ਼ਾਂ ਤੋਂ ਗਿਰ ਜਾਂਦੇ ਨੇ। ਗ੍ਰਸਤੀ ਹੋ ਗਿਆ, ਪਤੀ ਪਤਨੀ, ਪਤਨੀ ਪਤੀ ਦਾ ਸਤਿਕਾਰ ਕਰੇ, ਇੱਕ ਦੂਜੇ ਨਾਲ ਆਪਣੇ ਫਰਜ਼ ਨਿਭਾਉਣ। ਇਹ ਗੁਰੂ ਸਾਹਿਬ ਦੀ ਸਿੱਖਿਆ ਹੈ ਸਾਰੀ। ਬੁਢੇਪਾ ਆਇਆ, ਸਾਰੇ ਕੁਟੰਬ ਤੋਂ ਚਿੱਤ ਤੋੜ, ਇਹੋ ਕੁਟੰਬ ਤੂੰ ਜੇ ਦੇਖਦਾ ਚਲੇ ਨਹੀਂ ਤੇਰੇ ਨਾਲੇ। ਬਜ਼ੁਰਗ ਹੋ ਗਿਆ, ਸਾਰੀਆਂ ਡਿਊਟੀਆਂ ਖਤਮ ਹੋ ਗਈਆਂ, ਫਿਰ ਪ੍ਰਮਾਤਮਾ ਨਾਲ ਚਿੱਤ ਲਾ। ਗੁਰੂ ਸਾਹਿਬ ਦਾ ਹੁਕਮ ਹੈ, ਪਰਮੇਸ਼ਰ ਦਾ, ਗੁਰੂ ਦਾ, ਇਹ ਜਿਹੜਾ ਕੁਟੰਬ ਤੂੰ ਹੁਣ ਦੇਖਦਾ ਇਹ ਤੇਰਾ ਨਹੀਂ ਹੈ, ਇਹਦਾ ਸਹਾਈ ਪਰਮਾਤਮਾ, ਤੂੰ ਪਰਮਾਤਮਾ ਦਾ ਮਨ ਚਿੱਤ ਲਾ ਕੇ ਨਾਮ ਜਪ। ਇਹ ਗੁਰੂ ਦਾ ਭਾਣਾ ਹੈ। ਜੇ ਕੋਈ ਇਨਸਾਨ ਗੁਰੂ ਦੇ ਭਾਣੇ ਤੋਂ ਬਾਹਰ ਜਾਂਦਾ ਹੈ, ਉਹਦੇ ਉੱਪਰ ਗੁਰੂ ਦੀ ਮਿਹਰ ਨਹੀਂ ਹੈ, ਕਿਰਪਾ ਨਹੀਂ ਹੁੰਦੀ, ਰਹਿਮਤ ਨਹੀਂ ਹੁੰਦੀ। ਭਾਵੇਂ ਕੋਈ ਸਿਮਰਨ ਵੀ ਕਰੀ ਜਾਵੇ, ਭਾਵੇਂ ਜਪ ਤਪ ਵੀ ਕਰੀ ਜਾਵੇ, ਭਾਵੇਂ ਉਹ ਸੇਵਾ ਵੀ ਕਰੀ ਜਾਵੇ, ਭਾਵੇਂ ਦਾਨ ਪੁੰਨ ਵੀ ਕਰੀ ਜਾਵੇ, ਬੰਦੇ ਨੂੰ, ਮਨੁੱਖ ਨੂੰ ਭੁਲੇਖਾ ਲੱਗ ਜਾਂਦਾ ਕਿ ਮੈਂ ਸੇਵਾਦਾਰ ਹਾਂ, ਮੈਂ ਸਿਮਰਨ ਕਰਦਾ, ਮੈਂ ਦਾਨੀ ਪੁੰਨੀ ਹਾਂ। ਜਿੰਨਾ ਚਿਰ ਸੰਸਾਰੀ ਫਰਜ਼ ਤੇ ਨਿਰੰਕਾਰੀ ਫਰਜ਼ ਦੋਵੇਂ ਨਿਭਾਉਣੇ ਪੈਣੇ ਆ। ਪਰਮੇਸ਼ਰ ਨੂੰ ਯਾਦ ਵੀ ਕਰਨਾ ਪੈਣਾ ਤੇ ਸੰਸਾਰੀ ਜਿਹੜੀਆਂ ਡਿਊਟੀਆਂ ਨੇ ਉਹਨਾਂ 'ਚ ਕੁਤਾਹੀ ਵੀ ਨਹੀਂ ਕਰਨੀ। ਕਿਤੇ ਇੱਕ ਫੁਰਨਾ ਮਾਤਰ ਵੀ ਕੋਈ ਗਲਤ ਕਦਮ ਨਹੀਂ ਚੱਕਣਾ। ਮਨਸਾ ਵਾਚਾ ਕਰਮਨਾ, ਮਨ ਕਰਕੇ, ਫੁਰਨਾ ਨਹੀਂ, ਸੁਰਤੀ ਨਹੀਂ ਗਲਤ ਬਣਾਉਣੀ, ਵਚਨ ਦੁਆਰਾ ਗਲਤ ਕਿਸੇ ਨੂੰ ਵਚਨ ਨਹੀਂ ਕਰਨਾ, ਕਰਮ ਦੁਆਰਾ ਕੋਈ ਮਾੜਾ ਕਰਮ ਨਹੀਂ ਕਰਨਾ। ਇਨਸਾਨ ਸਾਰਾ ਕੁਝ ਹੀ ਕਰ ਲੈਂਦਾ ਹੈ, ਤਿੰਨੇ ਕਰਮ ਕਰਕੇ ਮਾੜੇ ਤੇ ਕਹਿੰਦਾ ਮੈਂ ਚੰਗਾ ਹਾਂ, ਮੈਂ ਭਲਾ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਨੇ ਭਾਈ ਉਹੀ ਸਿੱਖ ਹੈ ਜਿਹੜਾ ਹਰ ਇੱਕ ਫਰਜ਼ ਨੂੰ ਪਛਾਣ ਕੇ ਸਮਾਜਿਕ ਤੌਰ ਤੇ, ਪ੍ਰਮਾਤਮਾ ਦੇ ਤੌਰ ਤੇ, ਅਧਿਆਤਮਿਕ ਤੌਰ ਤੇ ਜਿਹੜਾ ਆਪਣੇ ਫਰਜ਼ਾਂ ਨੂੰ ਪੂਰਾ ਨਿਭਾ ਜਾਂਦਾ ਹੈ, ਉਹੀ ਗੁਰੂ ਦਾ ਸਿੱਖ ਹੈ ਜਿਹੜਾ ਗੁਰੂ ਦੇ ਭਾਣੇ 'ਚ ਆਉਂਦਾ ਭਾਈ। ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਗੁਰੂ ਦੀ ਸਿੱਖਿਆ ਤੋਂ ਬਾਹਰ ਚਲਿਆ ਜਾਣਾ ਆਪਣਾ ਭਾਣਾ ਹੈ। ਅੱਖਾਂ ਦੁਆਰਾ ਅੱਖਾਂ ਤੇ ਕੰਟਰੋਲ ਨਾ ਕਰਨਾ, ਕੰਨਾਂ ਤੇ ਕੰਟਰੋਲ ਨਾ ਕਰਨਾ, ਆਪਣੀ ਜਿਹਵਾ ਤੇ ਕੰਟਰੋਲ ਨਾ ਕਰਨਾ, ਇੰਦਰੀਆਂ ਤੇ ਕੰਟਰੋਲ ਨਾ ਕਰਨਾ, ਆਪਣੀ ਸੁਰਤ ਨੂੰ ਨਾ ਸੰਭਾਲਣਾ, ਇਹ ਮਨ ਦੀ ਮਰਜ਼ੀ ਕਰਨੀ ਗੁਰੂ ਦੇ ਭਾਣੇ ਤੋਂ ਬਾਹਰ ਜਾਣ ਵਾਲੀ ਗੱਲ ਹੈ। ਵਿਛੜ ਚੋਟਾਂ ਖਾਵੈ। ਗੁਰੂ ਦੇ ਸ਼ਬਦ ਤੋਂ, ਗੁਰੂ ਦੀ ਸਿੱਖਿਆ ਤੋਂ, ਗੁਰੂ ਦੇ ਭੈ ਤੋਂ, ਗੁਰੂ ਦੇ ਭਾਉ ਤੋਂ, ਪ੍ਰੇਮ ਤੋਂ ਵਿਛੜ ਕੇ ਮਨੁੱਖ ਜੀਵ ਚੋਟਾਂ ਖਾਂਦਾ ਹੈ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛਤਾਵੈ। ਭਾਈ ਗੁਰੂ ਤੋਂ ਬਿਨਾਂ ਕਿਸੇ ਨੂੰ ਸੁੱਖ ਨਹੀਂ ਪ੍ਰਾਪਤ ਹੋਣਾ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ। ਪਰਮੇਸ਼ਰ ਦੇ, ਪਰਮਾਤਮਾ ਦੇ, ਵਾਹਿਗੁਰੂ ਦੇ ਰਸਤੇ ਦਾ ਹੀ ਗਿਆਨ ਦੇਣ ਵਾਲਾ ਇੱਕੋ ਹੀ ਇੱਕ ਸ਼ਖਸ ਹੈ, ਗੁਰੂ ਹੈ, ਸਤਿਗੁਰੂ। ਉਹ ਪਰਮਾਤਮਾ ਦੇ ਰਸਤੇ ਤੱਕ ਲਿਜਾਣ ਵਾਲਾ ਹੈ। ਜੇ ਪਰਮਾਤਮਾ ਦੇ ਰਸਤੇ 'ਚ ਲਿਜਾਣ ਵਾਲਾ ਬੇੜਾ ਗੁਰੂ ਹੈ, ਉਹਦੇ ਨਾਲ ਸਾਂਝ ਨਾ ਪਾਈ, ਉਹਦੇ ਨਾਲ ਮਿੱਤਰਤਾ ਨਾ ਪਾਈ, ਗੁਰੂ ਦੀ ਗੱਲ ਨਾ ਮੰਨੀ, ਗੁਰੂ ਤੋਂ ਬੇਮੁਖ ਹੋ ਗਿਆ, ਫਿਰ ਭਾਈ ਤੈਨੂੰ ਵਾਰ-ਵਾਰ ਮਰਨਾ ਤੇ ਜੰਮਣਾ ਪੈਣਾ, ਫਿਰ ਪਛਤਾਵਾ ਤੇਰੇ ਪੱਲੇ ਪੈ ਜਾਣਾ। ਬਿਨ ਸਤਿਗੁਰ ਸੁਖ ਕਦੇ ਨਾ ਪਾਵੈ ਭਾਈ, ਫਿਰ ਫਿਰ ਪਛਤਾਵੈ, ਫਿਰ ਤੈਂ ਜਨਮਾਂ ਜਨਮਾਂਤਰਾਂ ਵਿੱਚ ਪਛਤਾਵੇ ਵਿੱਚ ਪੈ ਜਾਣਾ। ਹਰ ਕੇ ਦਾਸ ਸੁਹੇਲੇ ਭਾਈ। ਹਰੀ ਦੇ ਦਾਸ, ਹਰੀ ਦੇ ਦਾਸ ਕੌਣ ਨੇ? ਜਿਹੜੇ ਗੁਰੂ ਨਾਲ ਜੁੜ ਗਏ, ਜਿਹੜੇ ਪਰਮੇਸ਼ਰ ਨਾਲ ਜੁੜ ਗਏ, ਪਰਮਾਤਮਾ ਦੇ ਦਾਸ ਬਣ ਗਏ, ਪਰਮਾਤਮਾ ਦੇ ਸ਼ਿਸ਼ ਚੇਲੇ ਬਣ ਗਏ, ਉਹਦੇ ਹੁਕਮ 'ਚ ਆ ਗਏ। ਜਿਹੜਾ ਕਿਸੇ ਦੇ ਹੁਕਮ 'ਚ ਆ ਜਾਵੇ ਉਹੀ ਉਹਦਾ ਚੇਲਾ ਹੁੰਦਾ ਹੈ। ਗੁਰੂ ਦੇ ਹੁਕਮ 'ਚ ਆ ਜਾਣਾ, ਪਰਮੇਸ਼ਰ ਦੇ ਹੁਕਮ 'ਚ ਆ ਜਾਣਾ, ਭਾਈ ਹਰੀ ਦੇ ਦਾਸ ਸਦਾ ਹੀ ਸੁਖੀ ਨੇ ਭਾਈ। ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਗੁਰੂ ਦੇ ਦਾਸ ਬਣ ਕੇ ਹਰੀ ਦੇ ਦਾਸ ਬਣ ਗਏ, ਸਾਰੇ ਪਾਸਿਓਂ ਮਨ ਨੂੰ ਕੰਟਰੋਲ ਕੀਤਾ, ਆਪਣੇ ਮਨ ਨੂੰ ਸੰਭਾਲਿਆ, ਆਪਣੇ ਸਰੀਰ ਨੂੰ ਸੰਭਾਲਿਆ, ਜਨਮਾਂ ਜਨਮਾਂਤਰਾਂ ਦੇ ਦੁੱਖ ਕੱਟੇ ਗਏ। ਪਰਮੇਸ਼ਰ ਨੇ ਉਹਨਾਂ ਨੂੰ ਆਪਣੇ ਵਿੱਚ ਮੇਲ ਲਿਆ। ਪਰਮੇਸ਼ਰ ਆਪਣੇ ਵਿੱਚ ਕਿਹਨਾਂ ਨੂੰ ਮੇਲਦਾ ਭਾਈ? ਜਿਹੜੇ ਮਨ ਕਰਕੇ, ਤਨ ਕਰਕੇ ਆਪਣੇ ਸਰੀਰ ਦੀ ਸੰਭਾਲ ਕਰਦੇ ਨੇ, ਗੁਰੂ ਦੇ ਹੁਕਮ 'ਚ ਆਉਂਦੇ ਨੇ, ਨਹੀਂ ਤੇ ਬਾਕੀ ਸਭ ਸੰਸਾਰ ਡੁੱਬ ਜਾਣਾ। ਗਲਤੀਆਂ ਕਰ ਕਰਕੇ ਬੰਦਾ ਡੁੱਬੀ ਜਾ ਰਿਹਾ ਹੈ, ਗਰਕ ਹੋ ਰਿਹਾ ਹੈ, ਖਤਮ ਹੋ ਰਿਹਾ ਹੈ।
ਇੱਕ ਇੱਕ ਗਲਤੀ ਬੰਦਾ ਕਰਦਾ ਕਰਦਾ ਲੱਖਾਂ ਗਲਤੀਆਂ ਕਰ ਲੈਂਦਾ ਹੈ। ਇੱਕ ਗਲਤੀ ਨੂੰ ਛੁਪਾਉਣ ਵਾਸਤੇ ਲੱਖਾਂ ਝੂਠ ਬੋਲਦਾ ਫਿਰ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਭਾਈ ਜਿਹੜੇ ਹਰੀ ਦੇ ਦਾਸ ਹੋ ਗਏ, ਉਹਨਾਂ ਦੇ ਜਨਮਾਂ ਜਨਮਾਂ ਦੇ ਕਿਲਵਿਖ ਦੁੱਖ ਰੋਗ ਕੱਟ ਕੇ ਪਰਮਾਤਮਾ ਨੇ ਆਪਣੇ ਨਾਲ ਮੇਲ ਲਿਆ ਉਹਨਾਂ ਨੂੰ। ਰਹਾਉ। ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ, ਭਰਮ ਭੂਲਾ ਸੰਸਾਰਾ। ਇਹ ਕੁਟੰਬ ਜਿਹੜਾ ਪਰਿਵਾਰ ਹੈ, ਘਰਵਾਰ ਹੈ, ਧਨ ਦੌਲਤ ਮਾਇਆ ਪਰਿਵਾਰ ਬੱਚੇ ਧੀਆਂ ਪੁੱਤਰ, ਇਹ ਕੁਟੰਬ ਹੈ ਜਿਹੜਾ ਭਾਈ, ਇਹ ਤਾਂ ਇੱਕ ਜੀਵਾਂ ਦਾ ਬੰਧਨ ਹੈ। ਜੀਵ ਨੂੰ ਬੰਧਨ ਪੈਂਦੇ ਨੇ, ਆਤਮਾ ਨੂੰ ਮਨ ਨੂੰ ਬੰਧਨ ਪੈਂਦੇ ਨੇ। ਇਹਨਾਂ ਦੇ ਵਿੱਚ ਪੈ ਕੇ ਮਨੁੱਖ ਪਰਮਾਤਮਾ ਨੂੰ ਜੇ ਭੁੱਲ ਜਾਵੇ ਤਾਂ ਇਹਦਾ ਬੜਾ ਵੱਡਾ ਭੁਲੇਖਾ ਹੈ। ਸਾਰਾ ਸੰਸਾਰ ਇਸ ਤਰ੍ਹਾਂ ਹੈ, ਰੱਬ ਨੂੰ ਭੁੱਲ ਕੇ, ਪਰਮਾਤਮਾ ਨੂੰ ਭੁੱਲ ਕੇ। ਇੱਕ ਗ੍ਰੰਥੀ ਪਾਠ ਕਰਦਾ ਹੈ, ਅਸੀਂ ਸਮਝਦੇ ਹਾਂ ਕਿ ਇਹ ਗ੍ਰੰਥੀ ਤਾਂ ਹਰ ਵਕਤ ਪਾਠ ਕਰਦਾ ਹੈ। ਇੱਕ ਰਾਗੀ ਕੋਈ ਕੀਰਤਨੀਆਂ ਕਰਦਾ ਹੈ, ਅਸੀਂ ਸਮਝਦੇ ਹਾਂ ਕਿ ਤਾਂ ਰਾਗੀ ਬੜਾ ਭਾਗਾਂ ਵਾਲਾ ਹੈ, ਹਰ ਰੋਜ਼ ਕੀਰਤਨ ਕਰਦਾ ਹੈ। ਕੋਈ ਕਥਾਵਾਚਕ ਕਥਾ ਕਰਦਾ ਹੈ, ਅਸੀਂ ਸਮਝਦੇ ਹਾਂ ਭਈ ਇਹ ਤਾਂ ਬੜੇ ਭਾਗਾਂ ਵਾਲਾ ਹੈ ਤੇ ਹਰ ਰੋਜ਼ ਕਥਾ ਕਰਦਾ ਹੈ ਤੇ ਰੱਬ ਨੂੰ ਯਾਦ ਰੱਖਦਾ ਹੈ। ਐਦਾਂ ਰੱਬ ਯਾਦ ਨਹੀਂ ਹੁੰਦਾ। ਕਥਾ ਕਰਦਾ ਕਰਦਾ ਇਨਸਾਨ ਮਨੁੱਖ ਮਾੜਾ ਫੁਰਨਾ ਬਣਾ ਲਵੇ, ਉਹਨੂੰ ਰੱਬ ਭੁੱਲ ਗਿਆ, ਉਹ ਭਰਮ ਵਿੱਚ ਪੈ ਗਿਆ। ਕੀਰਤਨ ਕਰਨ ਵਾਲਾ ਮਾੜਾ ਫੁਰਨਾ ਮਨ 'ਚ ਰੱਖੇ, ਉਹ ਭਰਮ ਵਿੱਚ ਪੈ ਗਿਆ। ਇਸ ਤਰ੍ਹਾਂ ਕਰਕੇ ਸੇਵਾਦਾਰ ਸੇਵਾ ਕਰਦਾ ਕਰਦਾ ਮਨ ਵਿੱਚ ਮਾੜੇ ਫੁਰਨੇ ਬਣਾ ਲੈਂਦਾ, ਉਹ ਭਰਮਾਂ 'ਚ ਪੈ ਗਿਆ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਸੰਸਾਰ ਇਹ ਲੋਕੀ ਕਰਮ ਕਾਂਡ ਤਾਂ ਜ਼ਰੂਰ ਕਰਦੇ ਨੇ, ਪਰ ਭਰਮਾਂ ਚੋਂ ਨਹੀਂ ਨਿਕਲੇ, ਮਾੜੇ ਫੁਰਨਿਆਂ ਚੋਂ ਨਹੀਂ ਨਿਕਲੇ। ਇਸ ਕਰਕੇ ਇਹਨਾਂ ਨੂੰ ਬੰਧਨ ਪਏ ਹੋਏ ਨੇ। ਇੰਦਰੀਆਂ ਦੁਆਰਾ, ਵਿਸ਼ੇ ਵਿਕਾਰਾਂ ਦੁਆਰਾ ਇਹ ਸੰਸਾਰ ਫਸਿਆ ਹੋਇਆ, ਲੋਭ ਲਾਲਚ ਫਸਿਆ ਹੋਇਆ। ਰੱਬ ਨੂੰ ਤਾਂ ਐਵੇਂ ਝੂਠਾ ਮਿੱਠਾ ਯਾਦ ਕਰਦਾ, ਐਵੇਂ ਲੋਕ ਮਾੜੀ ਮੋਟੀ ਲੱਜਿਆ ਵਾਸਤੇ ਬਸ, ਪਰਮਾਤਮਾ ਨੂੰ ਦਿਲੋਂ ਪ੍ਰੇਮ ਕਰਕੇ ਯਾਦ ਨਹੀਂ ਕਰਦਾ, ਪਰਮਾਤਮਾ ਨੂੰ ਉਸ ਤਰ੍ਹਾਂ ਕਰਕੇ ਯਾਦ ਨਹੀਂ ਕਰਦਾ ਕਿ ਪਰਮਾਤਮਾ ਦੇ ਹੁਕਮ 'ਚ ਆ ਜਾਵਾਂ ਮੈਂ। ਪਰਮਾਤਮਾ ਦਾ ਭੈ ਰੱਖੇ ਤੇ ਭਾਉ ਰੱਖੇ, ਪ੍ਰੇਮ ਤੇ ਭੈ 'ਚ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਆਪਣੀਆਂ ਵਸਤੂਆਂ ਵਾਸਤੇ, ਆਪਣੇ ਫਰਜ਼ਾਂ, ਆਪਣੇ ਸੰਸਾਰੀ ਪਦਾਰਥਾਂ ਵਾਸਤੇ ਪਰਮਾਤਮਾ ਨੂੰ ਯਾਦ ਕਰਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਇਹ ਸੰਸਾਰ ਨੂੰ ਇਹ ਭੁਲੇਖਾ ਪਿਆ ਹੋਇਆ ਹੈ, ਸਾਰਾ ਸੰਸਾਰ ਬੰਧਨ 'ਚ ਪਿਆ ਹੋਇਆ, ਭਰਮਾਂ 'ਚ ਪੈ ਕੇ। ਬਿਨ ਗੁਰ ਬੰਧਨ ਟੁੱਟੈ ਨਾਹੀ, ਗੁਰਮੁਖ ਮੋਖ ਦੁਆਰਾ। ਹਾਂ ਭਾਈ, ਗੁਰੂ ਨਾਲ ਜੁੜ ਕੇ ਫਿਰ ਗੁਰੂ ਦੀ ਵਿਚਾਰ ਨੂੰ ਮੰਨਣਾ ਹੈ, ਗੁਰੂ ਦੀ ਵਿਚਾਰ ਨੂੰ ਮੰਨ ਕੇ ਹਿਰਦੇ 'ਚ ਵਸਾਉਣਾ ਹੈ। ਗੁਰੂ ਤੋਂ ਬਿਨਾਂ ਇਹ ਬੰਧਨ ਨਹੀਂ ਟੁੱਟਦੇ। ਮਨ ਦੇ ਜਿਹੜੇ ਬੰਧਨ ਨੇ, ਮਨ ਅੰਦਰ ਫੁਰਨੇ ਨੇ, ਸੰਕਲਪ ਵਿਕਲਪ ਐਦਾਂ ਦੇ ਜਿਹੜੇ ਫੁਰਨੇ ਨੇ ਜਿਹੜੇ, ਇਹ ਓਨਾ ਚਿਰ ਨਹੀਂ ਟੁੱਟਦੇ ਜਿੰਨਾ ਚਿਰ ਗੁਰੂ ਨੂੰ ਸਮਰਪਿਤ ਨਹੀਂ ਹੁੰਦਾ। ਗੁਰਮੁਖ ਮੋਖ ਦੁਆਰਾ ਜਦੋਂ ਗੁਰੂ ਨਾਲ ਜੁੜ ਜਾਵੇਂਗਾ, ਗੁਰੂ ਦੇ ਹੁਕਮ ਵਿੱਚ ਆ ਜਾਵੇਂਗਾ, ਫਿਰ ਤੂੰ ਮੋਖ ਜਿਹੜੀ ਮੁਕਤੀ ਦੀ ਅਵਸਥਾ ਜਿਹੜੀ ਬੰਧਨ ਜਿਹੜਾ ਜਨਮ ਮਰਨ ਦਾ, ਇਹਦਾ ਇਹਦਾ ਤੇਰਾ ਬੰਧਨ ਕੱਟਿਆ ਜਾਵੇਗਾ, ਤੂੰ ਮੋਕਸ਼ ਨੂੰ ਪ੍ਰਾਪਤ ਹੋ ਜਾਵੇਂਗਾ। ਕਰਮ ਕਰੈ ਗੁਰ ਸ਼ਬਦ ਨਾ ਪਛਾਣੈ, ਮਰ ਜਨਮੈ ਬਾਰੋ ਬਾਰਾ। ਕਰਮ ਤਾਂ ਜ਼ਰੂਰ ਕਰਦਾ, ਸੇਵਾ ਦਾ, ਸਿਮਰਨ ਦਾ, ਦਾਨ ਪੁੰਨ ਦਾ ਬੜੇ ਕੁਝ ਕਰਦਾ ਹੈ, ਪਰ ਸ਼ਬਦ ਨਾ ਪਛਾਣੈ। ਸ਼ਬਦ ਦੀ ਪਹਿਚਾਣ ਨਹੀਂ ਕੀਤੀ ਕਿ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਖਿਆ ਸੀ, ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ ਹਰ ਬਿਨ ਅਵਰ ਨਾ ਦੇਖੋ ਕੋਈ, ਨਹੀਂ ਹਟਿਆ। ਏ ਸਰਬਨੋ ਮੇਰਿਓ ਸਾਚੈ ਸੁਣਨੈ ਨੌ ਪਠਾਏ ਸਰੀਰ ਲਾਏ ਸੁਣੋ ਸਤਵਾਣੀ, ਨਹੀਂ ਮੰਨੀ ਗੱਲ। ਏ ਰਸਨਾ ਤੂੰ ਰਸ ਰਾਚ ਰਹੀ ਤੇਈ ਪਿਆਸ ਨਾ ਜਾਏ। ਨਿੱਕੀ ਜਿਹੀ ਜੀਭ ਹੈ, ਇਹ ਸਾਂਭੀ ਨਹੀਂ ਗਈ। ਏ ਸਰੀਰਾ ਮੇਰੇ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਜਿੱਥੇ ਪਰ ਸਰੀਰ ਨੂੰ ਲਾਉਣਾ ਸੀ ਲਾਇਆ ਨਹੀਂ, ਜਿਹੜੇ ਸਰੀਰ ਦੇ ਫਰਜ਼ ਸੀ ਉਹ ਪਛਾਣੇ ਨਹੀਂ, ਸਰੀਰ ਨੂੰ ਗੰਦਗੀ 'ਚ ਸਿੱਟ ਲਿਆ। ਇਸ ਕਰਕੇ ਮਹਾਰਾਜ ਜੀ ਨੇ ਕਰਮ ਕਰਿਆ ਗੁਰ ਸ਼ਬਦ ਨਾ ਪਛਾਣੈ। ਗੁਰੂ ਦੀ ਗੱਲ ਮੰਨੀ ਨਹੀਂ ਇਹਨੇ, ਉੱਪਰੋਂ ਉੱਪਰੋਂ ਹੀ ਆਪਣੇ ਆਪ ਨੂੰ ਸਿੱਖ ਜਾਂ ਆਪਣੇ ਆਪ ਨੂੰ ਸਮਝਦਾਰ ਮੰਨਦਾ ਹੈ। ਅੰਦਰ ਤਾਂ ਇਹਦੇ ਅੰਦਰ ਬੜੀਆਂ ਗਲਤੀਆਂ ਨੇ, ਬੜੇ ਇਹਦੇ ਅੰਦਰ ਪਾਪ ਗੁਨਾਹ ਬੀਜੇ ਹੋਏ ਨੇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਮਰ ਜਨਮੈ ਬਾਰੋ ਬਾਰਾ। ਉਹਨਾਂ ਗੁਨਾਹਾਂ ਕਰਕੇ, ਉਹਨਾਂ ਪਾਪਾਂ ਕਰਕੇ ਇਹਨੂੰ ਜਰ ਬਾਰ ਬਾਰ ਜੰਮਣਾ ਤੇ ਮਰਨਾ ਪੈਣਾ ਹੈ। ਹਉ ਮੇਰਾ ਜਗ ਪਲਚ ਰਹਿਆ ਭਾਈ, ਕੋਈ ਨਾ ਕਿਸ ਹੀ ਕੇਰਾ। ਮੇ ਮੇਰੀ ਵਿੱਚ, ਹਉਮੈ ਵਿੱਚ, ਮੋਹ ਜਾਲ ਵਿੱਚ ਸਾਰਾ ਜੱਗ ਖਤਮ ਹੋ ਰਿਹਾ ਹੈ, ਸਾਰਾ ਸੰਸਾਰ ਖਤਮ ਹੋ ਰਿਹਾ ਹੈ। ਕੋਈ ਕਿਸੇ ਨੂੰ ਬਚਾਉਣ ਵਾਲਾ ਨਹੀਂ, ਕੌਣ ਕਿਸੇ ਦਾ ਸਹਾਰਾ ਬਣੇ? ਜੇ ਕੋਈ ਨਿਕਲਣ ਵਾਲਾ ਹੋਵੇ ਸੰਸਾਰ ਚੋਂ, ਤਰਨ ਵਾਲਾ ਹੋਵੇ ਤਾਂ ਉਹ ਸਹਾਰਾ ਬਣੇ। ਸਾਰਾ ਸੰਸਾਰ ਦਾ ਡੁੱਬਣ ਵਾਲਾ ਭਾਈ ਕੌਣ ਕਿਸੇ ਦਾ ਕੋਈ ਸਹਾਰਾ ਕਿਸੇ ਦਾ ਨਹੀਂ ਬਣ ਸਕਦਾ। ਜੇ ਸਾਰੀ ਨਦੀ ਦੇ ਵਿੱਚ ਡੁੱਬਣ ਵਾਲੇ ਹੋਣ, ਕੋਈ ਤੈਰਨ ਵਾਲਾ ਨਾ ਹੋਵੇ ਤਾਂ ਕੌਣ ਕਿਸੇ ਨੂੰ ਕੱਢੇ ਭਾਈ? ਜੇ ਕੋਈ ਤੈਰਨ ਵਾਲਾ ਹੋਵੇ ਤਾਂ ਉਹੀ ਉਹਨੂੰ ਫੜ ਕੇ ਕਿਸੇ ਦਾ ਹੱਥ ਕੱਢੇਗਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਇਹ ਸੰਸਾਰ ਹੈ ਜਿਹੜਾ ਸਾਰਾ ਡੁੱਬਣ ਵਾਲਾ ਹੀ ਹੈ। ਇੱਕ ਦੂਜੇ ਨੂੰ ਸਿੱਖਿਆ ਚੰਗੀ ਦੇਣ ਵਾਲੇ ਨਹੀਂ, ਇੱਕ ਦੂਜੇ ਨੂੰ ਸਿੱਟਣ ਵਾਲੇ ਹੀ ਨੇ, ਇੱਕ ਦੂਜੇ ਨੂੰ ਥੱਲੇ ਲਾਉਣ ਵਾਲੇ ਨੇ। ਮਾੜੀ ਸਿੱਖਿਆ ਦੇਣ ਵਾਲੇ ਤਾਂ ਜ਼ਰੂਰ ਨੇ, ਮਾੜੇ ਪਾਸੇ ਲਾਉਣ ਵਾਲੇ ਤਾਂ ਜ਼ਰੂਰ ਨੇ, ਕੋਈ ਕਿਸੇ ਨੂੰ ਚੰਗੀ ਸਿੱਖਿਆ ਦੇਣ ਵਾਲਾ ਨਹੀਂ ਲੱਭਦਾ ਸੰਸਾਰ ਵਿੱਚ। ਇਸ ਕਰਕੇ ਚੰਗੀ ਸਿੱਖਿਆ ਦੇਣ ਵਾਲਾ ਤਾਂ ਪੂਰਨ ਗੁਰੂ ਹੈ, ਸਤ ਸੰਗਤ ਹੈ। ਹਉ ਮੈਂ ਮੇਰਾ ਜਗ ਪਲਚ ਰਹਿਆ, ਹਉ ਮੇਰਾ ਜਗ ਪਲਚ ਰਹਿਆ ਭਾਈ। ਸਾਰਾ ਸੰਸਾਰ ਹਉਮੈ ਵਿੱਚ, ਮੈਂ ਮੇਰੀ ਚ ਖਤਮ ਹੋਈ ਜਾ ਰਿਹਾ ਵਿਸ਼ੇ ਵਿਕਾਰਾਂ ਚ, ਕੋਈ ਕਿਸੇ ਨੂੰ ਬਚਾਉਣ ਵਾਲਾ ਨਹੀਂ ਭਾਈ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਗੁਰੂ ਦੇ ਪਿਆਰੇ ਗੁਰਸਿੱਖ ਗੁਰਜਨ ਭਗਤ ਜਨ, ਗੁਰੂ ਦੇ ਸਿੱਖ ਗੁਰੂ ਦੀ ਸਿੱਖਿਆ ਲੈ ਕੇ ਗੁਰੂ ਦੇ ਚਰਨਾਂ 'ਚ ਆਪਣੀ ਜਗ੍ਹਾ ਬਣਾ ਲੈਂਦੇ ਨੇ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਉਹਨਾਂ ਨੇ ਗੁਰੂ ਦੇ ਗੁਣ ਗਾ ਗਾ ਕੇ, ਗੁਰੂ ਦੀ ਬਾਣੀ ਪੜ੍ਹ ਪੜ੍ਹ ਕੇ, ਗੁਰੂ ਦੀ ਸਿੱਖਿਆ ਲੈ ਲੈ ਕੇ ਸੰਸਾਰ ਦੀਆਂ ਰੀਤੀਆਂ ਛੱਡ ਕੇ, ਸੰਸਾਰ ਦੇ ਵਿਘਨਾਂ ਨੂੰ, ਸੰਸਾਰ ਦੇ ਮਤ ਨੂੰ, ਸੰਸਾਰ ਦੇ ਚਾਲ ਨੂੰ ਛੱਡ ਕੇ ਗੁਰੂ ਦੀ ਚਾਲ ਵਿੱਚ ਆਪਣਾ ਮਨ ਲਾ ਲਿਆ ਤੇ ਉਹ ਗੁਰੂ ਦੇ ਚਰਨਾਂ ਵਿੱਚ ਉਹਨਾਂ ਨੇ ਆਪਣਾ ਮਹਿਲ ਬਣਾ ਲਿਆ। ਇੱਕ ਕਿਸੇ ਨਿੱਜ ਅਵਸਥਾ ਉੱਪਰ ਪਹੁੰਚ ਗਏ, ਚੰਗੀ ਅਵਸਥਾ ਤੇ ਪਹੁੰਚ ਗਏ। ਸਤ ਸੰਤੋਖ ਦਇਆ ਧਰਮ ਦੇ ਜਿਹੜੀ ਅਵਸਥਾ ਸੀ ਉਹਦੇ ਵਿੱਚ ਪਹੁੰਚ ਗਏ। ਉਹ ਵਿਸ਼ੇ ਵਿਕਾਰਾਂ ਨੂੰ ਛੱਡ ਕੇ ਉਹ ਸਤ ਸੰਤੋਖ ਦੇ ਮਹਿਲ ਵਿੱਚ ਚਲੇ ਗਏ। ਗੁਰਮੁਖ ਮਹਿਲ ਪਾਇਨ ਗੁਣ ਗਾਵਨ, ਗੁਣ ਗਾ ਕੇ ਰੱਬ ਦੇ ਬਾਣੀ ਪੜ੍ਹ ਕੇ, ਗੁਣ ਗਾਵਤ ਤੇਰੀ ਉਤਰਸ ਮੈਲ। ਗੁਰੂ ਦੇ ਗੁਣ ਗਾਉਣ ਨਾਲ, ਗੁਰੂ ਦੇ ਸੋਹਲੇ ਗਾਉਣ ਨਾਲ ਮਨ ਦੀ ਮੈਲ ਉਤਰਦੀ ਹੈ। ਗੁਣ ਗਾਵਨ ਗਾਵਤ ਤੇਰੀ ਉਤਰਸ ਮੈਲ, ਗੁਣ ਗਾਵਨ ਮਹਿਲ ਪਾਇਨ ਗੁਣ ਗਾਵਨ, ਨਿਜ ਘਰ ਹੋਏ ਬਸੇਰਾ। ਗੁਰੂ ਦੇ ਚਰਨਾਂ ਵਿੱਚ ਉਹਨਾਂ ਨੇ, ਪਰਮੇਸ਼ਰ ਦੇ ਚਰਨਾਂ ਵਿੱਚ ਉਹਨਾਂ ਨੇ ਆਪਣੇ ਮਨ ਦਾ, ਆਪਣੀ ਸੁਰਤ ਦਾ ਭਾਈ ਬਸੇਰਾ ਬਣਾ ਲਿਆ। ਇੱਥੇ ਬੁੱਝੈ ਸੋ ਆਪ ਵਸਾਣੈ, ਹਰ ਪ੍ਰਭ ਹੈ ਤਿਸ ਕੇਰਾ। ਇੱਥੇ ਬੁੱਝੈ, ਆ ਸੰਸਾਰ 'ਚ ਬੁੱਝਣਾ ਅਸੀਂ ਨੇ, ਮੈਂ ਕੀ ਕਰਨ ਆਇਆ ਔਰ ਮੈਂ ਕੀ ਕਰ ਰਿਹਾ, ਜਿਹੜਾ ਕੰਮ ਮੈਂ ਕਰ ਰਿਹਾ ਮੈਨੂੰ ਕਰਨਾ ਚਾਹੀਦਾ। ਮੈਨੂੰ ਜਿਹੜੇ ਮਨ ਵਿੱਚ ਵਿਕਾਰ ਲੱਗੇ ਨੇ, ਕਿ ਮੈਂ ਉਹਨਾਂ ਵਿੱਚ ਪੈ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਨਹੀਂ ਕਰ ਰਿਹਾ, ਕਿ ਮੈਂ ਮਾੜੇ ਕੰਮ ਨਹੀਂ ਕਰ ਰਿਹਾ। ਸੰਸਾਰ ਵਿੱਚ ਮੇਰੇ ਮਾੜੇ ਕਰਮ ਦਾ ਹੋ ਸਕਦਾ ਹੈ ਪਰਦਾ ਨਾ ਉਧੜੇ, ਪਰ ਪਰਮਾਤਮਾ ਦੀ ਪਰਮੇਸ਼ਰ ਦੇ ਘਰ ਤਾਂ ਮੇਰਾ ਪਰਦਾ ਉਧੜ ਜਾਣਾ ਹੈ। ਇੱਥੇ ਬੁੱਝੈ ਸੋ ਆਪ ਸਣ, ਇੱਥੇ ਇਹ ਗੱਲ ਬੁੱਝ ਲਵੇ ਵੀ ਮੈਨੂੰ ਪਰਮਾਤਮਾ ਦੇਖਦਾ, ਮੈਨੂੰ ਪਰਮਾਤਮਾ ਨੇ ਕਿਸ ਕੰਮ ਨੂੰ ਭੇਜਿਆ ਸੀ, ਕਿਸ ਕੰਮ ਕਰਨ ਵਾਸਤੇ ਮੈਂ ਕਿਸ ਸੌਦੇ ਵਾਸਤੇ ਆਇਆ ਸੀ, ਕਿਸ ਸੌਦੇ ਨੂੰ ਮੈਂ ਕਿਸ ਮਾਇਆ ਵਿੱਚ ਰੁੱਝ ਕੇ ਮੈਂ ਆਪਣਾ ਜੀਵਨ ਵਿਅਰਥ ਗਵਾ ਰਿਹਾ, ਕਿਹੜੀ ਮਾੜੀ ਸਿੱਖਿਆ ਵਿੱਚ ਪੈ ਕੇ ਮੈਂ ਆਪਣਾ ਜੀਵਨ ਗਵਾ ਰਿਹਾ। ਇੱਦਾਂ ਦੀ ਇਹ ਸਿੱਖਿਆ ਆਪਣੇ ਆਪ ਨੂੰ ਲੈਣੀ ਸੀ। ਬੁੱਝ ਕੇ ਸੰਸਾਰ ਨੂੰ ਬੁੱਝ ਕੇ ਨਿਰੰਕਾਰ ਦੇ ਨਾਲ ਜੁੜਨਾ ਸੀ। ਸੋ ਆਪ ਪਛਾਣੈ, ਜੇ ਆਪਣਾ ਆਪ ਬੁੱਝ ਲੈਂਦਾ ਤੈਨੂੰ ਪਹਿਚਾਣ ਆ ਜਾਂਦੀ ਆਪਣੇ ਆਪ ਦੀ। ਕੀ ਪਹਿਚਾਣ ਆਉਂਦੀ? ਵੀ ਤੂੰ ਨਾਮ ਜਪਣ ਵਾਸਤੇ, ਗੁਰੂ ਨੂੰ ਮਿਲਣ ਵਾਸਤੇ, ਪਰਮਾਤਮਾ ਨੂੰ ਮਿਲਣ ਵਾਸਤੇ ਆਇਆ। ਹਰ ਪ੍ਰਭ ਹੈ ਤਿਸ ਕੇਰਾ, ਜਿਨ੍ਹਾਂ ਦੇ ਉੱਪਰ ਪਰਮੇਸ਼ਰ ਦੀ ਪਰਮਾਤਮਾ ਦੀ ਕਿਰਪਾ ਭਾਈ, ਉਹ ਆਪਾ ਆਪ ਪਛਾਣ ਕੇ ਪਰਮਾਤਮਾ ਨਾਲ ਜੁੜ ਜਾਂਦੇ ਹਨ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਹੁਣ ਕਈ ਬੰਦੇ ਕਹਿੰਦੇ ਨੇ ਭਾਈ ਸਾਡੇ ਤੇ ਤਾਂ ਰੱਬ ਦੀ ਕਿਰਪਾ ਨਹੀਂ ਹੈ, ਸਾਡੇ ਤੇ ਪਰਮਾਤਮਾ ਦੀ ਨਜ਼ਰ ਨਹੀਂ ਹੈ। ਪਰਮਾਤਮਾ ਦੀ ਨਜ਼ਰ ਤਾਂ ਸਾਰਿਆਂ ਤੇ ਹੈ। ਸੂਰਜ ਸਾਰਿਆਂ ਦੇ ਉੱਪਰ ਸਾਰਿਆਂ ਨੂੰ ਧੁੱਪ ਦੇ ਰਿਹਾ। ਜਿਹੜਾ ਸੂਰਜ ਦੇ ਸਾਹਮਣੇ ਆ ਕੇ ਧੁੱਪ ਲੈ ਲਵੇਗਾ ਉਹਨੂੰ ਧੁੱਪ ਲੱਗੇਗੀ, ਜਿਹੜਾ ਕਦੇ ਸੂਰਜ ਦੇ ਸਾਹਮਣੇ ਨਹੀਂ ਆਵੇਗਾ ਉਹਨੂੰ ਧੁੱਪ ਕਿਵੇਂ ਮਿਲੇਗੀ? ਇਸ ਤਰ੍ਹਾਂ ਕਰਕੇ ਪਰਮੇਸ਼ਰ ਸਾਰਿਆਂ ਤੇ ਕਿਰਪਾ ਕਰਦਾ, ਦਿਆਲ ਹੁੰਦਾ ਹੈ, ਪਰ ਪਰਮੇਸ਼ਰ ਦੇ ਸਨਮੁਖ ਆਉਣਾ ਪੈਂਦਾ ਹੈ। ਪਰਮੇਸ਼ਰ ਦੇ ਸਨਮੁਖ ਕਿਵੇਂ ਆਇਆ ਜਾਂਦਾ ਭਾਈ? ਵਿਸ਼ੇ ਵਿਕਾਰਾਂ ਦੀ ਨੀਂਹ ਚੋਂ ਨਿਕਲ ਕੇ, ਵਿਸ਼ੇ ਵਿਕਾਰਾਂ ਦੇ ਹਨੇਰੇ ਚੋਂ ਨਿਕਲ ਕੇ, ਸੰਸਾਰ ਦੇ ਮਾੜੇ ਕੰਮਾਂ ਦੀ ਕੋਠੜੀ ਚੋਂ, ਮਾੜੇ ਕਰਮਾਂ ਦੀ ਕੋਠੜੀ ਚੋਂ ਨਿਕਲ ਕੇ ਚੰਗੇ ਕਰਮ ਕਰਕੇ ਗੁਰੂ ਦੇ ਸਨਮੁਖ ਹੋਣਾ ਪੈਂਦਾ ਹੈ। ਸਭ ਹਰ ਵਕਤ ਮਨ ਨੂੰ ਚੰਗੇ ਪਾਸੇ ਲਾਉਣਾ ਪੈਂਦਾ, ਇਹ ਆਪ ਮਸੱਕਤ ਘਾਲਣੀ ਪੈਂਦੀ ਹੈ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਸਾਜਰੇ ਉੱਠਣਾ, ਨਿਤਨੇਮ ਕਰਨਾ, ਬਾਣੀ ਪੜ੍ਹਨੀ, ਮਾੜੇ ਫੁਰਨਿਆਂ ਤੇ ਕੰਟਰੋਲ ਕਰਨਾ, ਮਨ ਬੜਾ ਲੁਭਾਏ ਮਨ ਹੁੰਦਾ ਸੰਸਾਰ ਨੂੰ ਦੇਖ ਕੇ। ਫਰੀਦਾ ਇਹ ਬਿਸ ਗੰਦਲਾਂ ਧਰੀਆਂ ਖੰਡ ਲਿਵਾੜ। ਇਹ ਸੰਸਾਰ ਰੂਪੀ ਜਿਹੜਾ ਇਹ ਇਹ ਵਿਆਹ ਦੀਆਂ ਖੰਦਲਾਂ ਨੇ ਫਰੀਦ ਜੀ ਕਹਿੰਦੇ, ਪਰ ਸਾਨੂੰ ਇਹ ਲੱਗਦੀਆਂ ਨੇ ਖੰਡ ਨਾਲੋਂ ਮਿੱਠੀਆਂ।
ਖੰਡ ਨਾਲ ਲਵੇੜ ਕੇ ਰੱਖੀਆਂ ਨੇ। ਖੰਡ ਕੀ ਹੈ? ਵਿਸ਼ੇ ਵਿਕਾਰ, ਲੋਭ ਲਾਲਚ, ਧਨ ਦੌਲਤ ਪਿੱਛੇ ਭੱਜਿਆ ਫਿਰਦਾ ਬੰਦਾ, ਲਾਲਚ ਪਿੱਛੇ ਭੱਜਿਆ ਫਿਰਦਾ, ਵਿਸ਼ੇ ਵਿਕਾਰਾਂ ਪਿੱਛੇ ਭੱਜਿਆ ਫਿਰਦਾ, ਇਹ ਖੰਡ ਹੈ। ਇਹਦੇ ਅੰਦਰ ਕੀ ਹੈ? ਜ਼ਹਿਰ। ਬਾਬਾ ਫਰੀਦ ਜੀ ਕਹਿੰਦੇ ਇਹ ਤਾਂ ਜ਼ਹਿਰ ਹੈ ਭਾਈ। ਸਤਿਗੁਰੂ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ। ਉਹ ਖੰਡ ਦੀ ਖੰਡ ਦੀਆਂ ਵਿਉ ਰੂਪੀ ਗੰਦਲਾਂ ਨੂੰ ਛੱਡ ਕੇ ਗੁਰੂ ਦੇ ਹੁਕਮ ਚ ਆ ਜਾ, ਭਾਣੇ ਚ ਆ ਜਾ। ਉਹਨੂੰ ਮਸੱਕਤ ਘਾਲਣੀ ਕਹਿੰਦੇ ਨੇ। ਸੰਸਾਰ ਦੀ ਚਾਲ ਨੂੰ ਛੱਡ ਕੇ ਰੱਬ ਵਾਲੀ ਗੱਲ ਮੰਨਣੀ, ਇਹਨੂੰ ਮਸੱਕਤ ਕਹਿੰਦੇ ਨੇ। ਤੂੰ ਮਸੱਕਤ ਵਿੱਚ ਆ, ਥੋੜਾ ਮੋਟਾ ਆਪਣੇ ਮਨ ਨੂੰ ਕੰਟਰੋਲ ਕਰ, ਫੜ ਇਹਨੂੰ, ਗੁਰੂ ਦੇ ਹੁਕਮ ਚ ਆ, ਫਿਰ ਤੈਨੂੰ ਗੁਰੂ ਦਾ ਹੁਕਮ ਮਿੱਠਾ ਲੱਗੂਗਾ, ਫਿਰ ਸੰਸਾਰ ਤੈਨੂੰ ਝੂਠਾ ਲੱਗੂਗਾ। ਜਿੰਨਾ ਚਿਰ ਤੂੰ ਸੰਸਾਰ ਨੂੰ ਛੱਡਦਾ ਨਹੀਂ, ਓਨਾ ਚਿਰ ਗੁਰੂ ਮਿੱਠਾ ਨਹੀਂ ਲੱਗਦਾ, ਗੁਰੂ ਦਾ ਸ਼ਬਦ ਮਿੱਠਾ ਨਹੀਂ ਲੱਗਦਾ। ਇਸ ਕਰਕੇ ਗੁਰੂ ਦਿਆਲ ਹੈ ਭਾਈ, ਸਾਰਿਆਂ ਤੇ ਇੱਕ ਨਜ਼ਰ ਹੈ, ਪਰ ਤੇਰੇ ਭਾਗ ਕਦੋਂ ਬਣਨੇ ਨੇ? ਜਦੋਂ ਮਾੜੇ ਕਰਮਾਂ ਚੋਂ ਨਿਕਲੇਗਾ। ਬਿਨ ਭਾਗਾਂ ਕਿਆ ਪਾਈਐ, ਤੂੰ ਚੰਗਾ ਕਰਮ ਕੀਤਾ ਹੀ ਕੋਈ ਨਹੀਂ, ਇਸ ਕਰਕੇ ਤੈਨੂੰ ਪਰਮੇਸ਼ਰ ਦੀ ਵਾਹਿਗੁਰੂ ਦੀ ਨਜ਼ਰ ਨਹੀਂ ਆਈ, ਪਰਮੇਸ਼ਰ ਦੇ ਪਰਮਾਤਮਾ ਦੀ ਤੇਰੇ ਤੇ ਕਿਰਪਾ ਨਹੀਂ ਹੋਈ। ਏਕ ਨਜ਼ਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈਐ। ਉਹ ਤਾਂ ਭਾਈ ਸਾਰਿਆਂ ਤੇ ਇੱਕ ਨਜ਼ਰ ਦੇਖਦਾ, ਮਾੜਿਆਂ ਤੇ ਚੰਗਿਆਂ ਤੇ, ਭਲੇ ਬੁਰੇ ਕੀ ਪੀਰ ਪਛਾਨਤ। ਜਿਹਾ ਭਾਉ ਤਿਹਾ ਫਲ ਪਾਈਐ। ਉਹਦੀ ਨਜ਼ਰ ਤਾਂ ਇੱਕ ਹੈ, ਪਰ ਤੈਂ ਪ੍ਰੇਮ ਕਿੰਨਾ ਕੀਤਾ ਪਰਮਾਤਮਾ ਨੂੰ, ਪਰਮੇਸ਼ਰ ਨੂੰ ਕਿੰਨਾ ਕੁ ਪ੍ਰੇਮ ਕੀਤਾ ਹੈ। ਪਰਮੇਸ਼ਰ ਦੇ ਪ੍ਰੇਮ ਕਰਨ ਵਿੱਚ ਫਰਕ ਹੈ। ਇੱਕ ਤਾਂ ਸੰਸਾਰ ਦੀਆਂ ਰੀਤੀਆਂ ਸਾਰੀਆਂ ਆਨੰਦ ਮਾਣੀ ਜਾਂਦਾ, ਫਿਰ ਵੀ ਕਹੀ ਜਾਂਦਾ ਮੈਂ ਪਰਮੇਸ਼ਰ ਨੂੰ ਪਿਆਰ ਕਰਦਾ। ਨਹੀਂ ਭਾਈ, ਸੰਸਾਰ ਦੇ ਜਿੰਨੇ ਪਿਆਰ ਨੇ, ਝੂਠੇ ਮਿੱਠੇ ਪਿਆਰ ਸਭ ਛੱਡਣੇ ਪੈਂਦੇ ਨੇ। ਜਿੰਨੇ ਸੰਸਾਰ ਦੇ ਵਿਕਾਰ ਨੇ ਛੱਡਣੇ ਪੈਂਦੇ ਨੇ। ਫਿਰ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਫਿਰ ਪਰਮੇਸ਼ਰ ਦਾ ਪਿਆਰ ਹੈ, ਫਿਰ ਗੁਰੂ ਦਾ ਪਿਆਰ ਹੈ। ਜੇ ਤੂੰ ਗੁਰੂ ਦੀ ਗੱਲ ਮੰਨ ਕੇ ਸੰਸਾਰ ਨੂੰ ਛੱਡ ਦਵੇਂ, ਲੋਕਾਂ ਨੂੰ ਛੱਡ ਦਵੇਂ, ਭਾਵ ਮਾੜੇ ਫੁਰਨੇ ਛੱਡ ਦਵੇਂ, ਵਿਕਾਰ ਛੱਡ ਦਵੇਂ, ਚੰਗੇ ਕਰਮ ਕਰੇ, ਮਾੜਾ ਫੁਰਨਾ ਨਾ ਬਣਾਵੇਂ, ਫਿਰ ਤੇਰਾ ਰੱਬ ਨਾਲ ਪਿਆਰ ਹੈ ਭਾਈ, ਫਿਰ ਤੇਰੇ ਤੇ ਰੱਬ ਦੀ ਕਿਰਪਾ ਹੋਣੀ ਹੈ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਐ। ਹਾਂ, ਆਪਣਾ ਆਪ ਗਵਾਉਣਾ ਪੈਂਦਾ ਭਾਈ। ਨਾਲੇ ਤਾਂ ਸੰਸਾਰ ਦੀਆਂ ਮੌਜਾਂ ਮਾਣੀ ਜਾਂਦਾ, ਨਾਲੇ ਕਹਿਣਾ ਮੈਂ ਸਿੱਖ ਹਾਂ, ਨਾਲੇ ਕਹਿਣਾ ਮੈਂ ਸਾਧੂ ਹਾਂ, ਸੰਤ ਹਾਂ, ਨਾਲੇ ਕਹਿਣਾ ਮੈਂ ਸੇਵਾਦਾਰ ਹਾਂ। ਇੱਦਾਂ ਗੱਲ ਨਹੀਂ ਬਣਨੀ ਭਾਈ। ਸੰਸਾਰ ਦੀਆਂ ਮੌਜਾਂ ਛੱਡ ਕੇ ਆਪਣਾ ਆਪ ਗਵਾ ਕੇ ਗੁਰੂ ਨੂੰ ਵੇਚ, ਤਨ ਮਨ ਧਨ ਸਭ ਸੌਂਪ ਗੁਰੂ ਕੋ। ਆਪਾ ਗੁਰੂ ਨੂੰ ਪਾਰ, ਕੁਰਬਾਨ ਹੋ ਗੁਰੂ ਤੋਂ, ਫਿਰ ਤੇਰੇ ਤੇ ਕਿਰਪਾ ਹੋਣੀ ਹੈ। ਨਾਨਕ ਨਾਮ ਵਸੈ ਮਨ ਅੰਤਰ, ਉਹਨਾਂ ਦੇ ਹਿਰਦੇ 'ਚ ਨਾਮ ਸਿਮਰਨ ਭਜਨ ਬੰਦਗੀ ਵਸਦੀ ਹੈ ਭਾਈ, ਜਿਨ੍ਹਾਂ ਨੇ ਆਪਣਾ ਆਪ ਗਵਾਇਆ ਹੈ। ਆਓ ਭਾਈ, ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਸਾਰਿਆਂ ਨੂੰ ਸੋਝੀ ਦਿੰਦੇ ਨੇ। ਅਸੀਂ ਸਾਰਿਆਂ ਨੇ ਸੋਝੀ ਲੈ ਕੇ ਆਪਣਾ ਜੀਵਨ ਬਣਾਉਣਾ ਭਾਈ। ਜਿਹੜਾ ਪਿੱਛੇ ਲੰਘ ਗਿਆ ਲੰਘ ਗਿਆ, ਅੱਗੇ ਜੀਵਨ ਬਣਾ ਕੇ ਆਪਾਂ ਗੁਰੂ ਦੇ ਨਾਲ ਜੁੜੀਏ, ਗੁਰੂ ਦੀ ਗੱਲ ਮੰਨੀਏ। ਸੋ ਆਓ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤਿਹਾ ਫਲ ਪਾਈਐ। ਨਾਨਕ ਨਾਮ ਵਸੈ ਮਨ ਅੰਤਰ, ਵਿੱਚੋਂ ਆਪ ਗਵਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।